ਪ੍ਰੋਗਰਾਮ ਦੇ ਵਿੱਚ।
ਧੰਨਵਾਦ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਰਾਜਨੀਤੀ ਤੇ ਪੋਲੀਟੀਕਲ ਲੋਕ ਦੁਨੀਆ 'ਚ ਮੈਨੂੰ ਲੱਗਦਾ ਇੱਕੋ ਤਰ੍ਹਾਂ ਦੇ ਹੁੰਦੇ ਨੇ, ਪਾਲਿਸੀ ਵੀ ਤਕਰੀਬਨ ਮਿਲਦੀਆਂ ਜੁਲਦੀਆਂ ਹੀ ਹੁੰਦੀਆਂ ਨੇ ਤੇ ਛੜੱਪਾ ਮਾਰਿਆ ਉਧਰ ਕਦੇ ਉਧਰ। ਚਲੋ ਪੁੱਛਦੇ ਹਾਂ ਤੁਹਾਡੇ ਕੋਲੋਂ ਹੀ। ਸੋ ਹੁਣ ਕਹਿੰਦੇ ਘੱਟੋ ਘੱਟ ਤਿੰਨ ਕੰਜ਼ਰਵੇਟਿਵ ਸਾਂਸਦ ਕਰ ਸਕਦੇ ਨੇ ਦਲ ਬਦਲੀ ਜੀ।
ਦੇਖੋ, ਇਹਦੇ ਵਿੱਚ ਇਹ ਆ ਕਿ ਪਹਿਲਾਂ ਤਾਂ ਲਿਬਰਲ ਪਾਰਟੀ ਦੀ ਗੱਲ ਕਰੀਏ ਤਾਂ ਲਿਬਰਲ ਪਾਰਟੀ, ਉਹਨਾਂ ਕੋਲ ਪਾਰਲੀਮੈਂਟ ਦੇ ਵਿੱਚ ਜੋ ਇੱਕ ਮੈਜੋਰਟੀ ਹੁੰਦੀ ਹੈ, ਜਿਹਦੇ ਨਾਲ ਉਹ ਆਪਣਾ ਕੰਮਕਾਜ ਕਰ ਸਕਣ, ਬਿੱਲ ਪਾਸ ਕਰਵਾ ਸਕਣ। ਸੋ ਮੈਜੋਰਟੀ ਉਹਨਾਂ ਕੋਲ ਜੋ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਪ੍ਰਾਪਤ ਨਹੀਂ ਹੋਈ ਹੈ, ਤਾਂ ਇਸ ਕਰਕੇ ਉਹ ਬਿੱਲ ਪਾਸ ਕਰਾਉਣ ਵਾਸਤੇ ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਦੇ ਉੱਪਰ ਨਿਰਭਰ ਹੈ। ਜਾਂ ਤਾਂ ਉਹਨਾਂ ਚੋਂ ਕੋਈ ਇੱਕ ਆ ਕੇ ਉਹਨਾਂ ਦੀ ਸਪੋਰਟ ਕਰਦਾ ਹੈ ਜਾਂ ਫਿਰ ਗੈਰ ਹਾਜ਼ਰ ਰਹੇ, ਐਬਸੈਂਟ ਰਹੇ, ਸੋ ਕਿਸੇ ਨਾ ਕਿਸੇ ਢੰਗ ਦੇ ਨਾਲ ਉਹਨਾਂ ਦੇ ਵੱਖ-ਵੱਖ ਜਿਹੜੇ ਬਿੱਲ ਹੈ ਪਾਸ ਹੋ ਜਾਣ। ਤੇ ਇਹਦੇ ਵਿੱਚ ਇੱਕ ਗੱਲ ਇਹ ਹੋਈ ਹੈ ਕਿ ਜੋ ਲਿਬਰਲ ਸਰਕਾਰ ਹੈ ਉਹਨਾਂ ਨੇ ਆਪਣਾ ਪਹਿਲਾ ਜੋ ਬਜਟ ਹੈ ਨਵੰਬਰ 4 ਨੂੰ ਪੇਸ਼ ਕੀਤਾ ਆ ਤੇ ਉਸ ਬਜਟ ਨੂੰ ਲੈ ਕੇ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ। ਸੋ ਇਸ ਬਜਟ ਦੀ ਗੱਲ ਕਰੀਏ ਤੇ ਇਹਦੇ ਵਿੱਚ ਜੋ ਕੈਨੇਡਾ ਦੀ ਫੈਡਰਲ ਸਰਕਾਰ ਹੈ, ਸੋ ਉਹ ਕਹਿ ਰਹੀ ਹੈ ਕਿ ਅਸੀਂ ਜੋ ਆਪਣੀ ਇਕਨੋਮੀ ਹੈ ਉਹਨੂੰ ਆਉਣ ਵਾਲੇ ਸਮੇਂ ਦੌਰਾਨ ਬਿਹਤਰ ਬਣਾਵਾਂਗੇ। ਤੇ ਉਹਨਾਂ ਨੇ ਕਿਹਾ ਕਿ ਇਹ ਜੋ ਬਜਟ ਹੈ ਇਹ ਜਨਰੇਸ਼ਨਲ ਬਜਟ ਹੈ, ਵੀ ਆਉਣ ਵਾਲੇ ਕਈ ਜਨਰੇਸ਼ਨਸ ਜਿਹੜੀਆਂ ਨੇ ਤੇ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਇਹ ਬਜਟ ਬਣਾਇਆ ਗਿਆ ਆ। ਸੋ ਇਹਦੇ ਵਿੱਚ ਖਾਸ ਤੌਰ ਤੇ ਜਿਹੜੀਆਂ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਨੇ, ਇੱਕ ਤੇ ਜੋ ਡੈਫੀਸਿਟ ਹੈ, ਸੋ ਡੈਫੀਸਿਟ ਇਸ ਸਮੇਂ ਇਸ ਬਜਟ ਦੇ ਮੁਤਾਬਕ ਇਹ ਕਾਫੀ ਵੱਧ ਜਾਣਾ ਆ। ਸੋ ਉਹਨੂੰ ਲੈ ਕੇ ਵੀ ਇਹ ਬਹੁਤ ਸਾਰੇ ਸਵਾਲ ਖੜ੍ਹੇ ਹੋ ਰਹੇ ਨੇ ਕਿ ਇਹ ਜੋ ਡੈਫੀਸਿਟ ਹੈ ਫਿਰ ਆਉਣ ਵਾਲੇ ਸਮੇਂ 'ਚ ਕਿਸ ਢੰਗ ਦੇ ਨਾਲ ਇਹ ਫੈਡਰਲ ਸਰਕਾਰ ਇਸ ਨੂੰ ਘਟਾਏਗੀ, ਕਿ ਇਹਦੇ ਨਾਲ ਫਿਰ ਸਾਡੀ ਆਰਥਿਕਤਾ ਦੇ ਉੱਪਰ ਜਾਂ ਲੋਕਾਂ ਦੇ ਉੱਪਰ ਇਹ ਕਿੰਨਾ ਕੁ ਬੋਝ ਪੈ ਸਕਦਾ। ਸੋ ਇਸ ਚੀਜ਼ ਨੂੰ ਲੈ ਕੇ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ, ਕਿਉਂਕਿ 78.3 ਬਿਲੀਅਨ ਡਾਲਰ ਦਾ ਡੈਫੀਸਿਟ ਇਹਦੇ ਵਿੱਚ ਦਿਖਾਇਆ ਗਿਆ ਆ ਤੇ ਨਾਲ ਇਹਦੇ ਵਿੱਚ ਸਰਕਾਰ ਇਹ ਵੀ ਇਸ ਤਰੀਕੇ ਦੇ ਦਾਅਵੇ ਕਰ ਰਹੀ ਹੈ ਕਿ 2030 ਤੱਕ ਕਹਿੰਦੇ ਵੀ ਜੋ ਸਾਡੀ ਇਹ ਕੈਨੇਡਾ ਦੀ ਜੀਡੀਪੀ ਹੈ, ਇਹਦੇ ਵਿੱਚ ਕਹਿੰਦੇ ਵੀ 3.3% ਦਾ ਕਹਿੰਦੇ ਵਾਧਾ ਕਰ ਦੇਣਾ ਆ। ਜੇ ਇਹ ਪ੍ਰਤੀ ਵਿਅਕਤੀ ਜਿਹੜੀ ਆਮਦਨ ਹੁੰਦੀ ਹੈ, ਕਹਿੰਦੇ ਵੀ ਉਹਦੇ ਵਿੱਚ 1400 ਡਾਲਰ ਦਾ ਵਾਧਾ ਹੋਣਾ ਆ। ਇਸ ਤਰੀਕੇ ਦੇ ਵੀ ਵਾਅਦੇ ਕੀਤੇ ਜਾ ਰਹੇ ਨੇ ਤੇ ਇਨਫਰਾਸਟ੍ਰਕਚਰ ਦੇ ਉੱਪਰ ਵੱਡੇ ਪੱਧਰ ਤੇ ਖਰਚਾ ਕਰਨ ਦੀ ਗੱਲਾਂ ਹੋ ਰਹੀਆਂ ਨੇ।
ਨਾਲ ਇਹ ਵੀ ਦਾਅਵਾ ਹੋ ਰਿਹਾ ਕਿ ਜੋ ਕੈਨੇਡਾ ਦੀ GDP ਹੈ, ਸੋ ਕਹਿੰਦੇ ਵੀ ਜੋ 2% ਦਾ ਟੀਚਾ ਆ ਕਿ ਅਸੀਂ ਡਿਫੈਂਸ ਦੇ ਉੱਪਰ ਖਰਚਾ ਕਰਨਾ, ਜੋ ਨੈਟੋ ਦਾ ਟੀਚਾ ਹੁੰਦਾ ਆ, ਸੋ ਉਹਨੂੰ ਵੀ ਕਹਿੰਦੇ ਪੂਰਾ ਕਰ ਲੈਣਾ, ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਕਹਿੰਦੇ ਵੀ ਅਸੀਂ ਇਹ ਟੀਚਾ ਜਿਹੜਾ ਆ ਇਹ 5% ਦੇ ਉੱਪਰ ਲੈ ਕੇ ਜਾਣਾ। ਸੋ ਭਾਵ ਕਿ ਆਉਣ ਵਾਲੇ ਸਮੇਂ ਦੌਰਾਨ ਇਹ ਡਿਫੈਂਸ ਦੇ ਉੱਪਰ ਵੀ ਕਾਫੀ ਵੱਡੇ ਪੱਧਰ ਦੇ ਉੱਪਰ ਖਰਚਾ ਕੀਤਾ ਜਾਊਗਾ। ਸੋ ਜਿਵੇਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਵੀ ਇਹ ਜਨਰੇਸ਼ਨਲ ਬਜਟ ਇਹਨੂੰ ਮਾਰਕ ਕਾਰਨੀ ਸਾਹਿਬ ਕਹਿ ਰਹੇ ਨੇ, ਪਰ ਗੱਲ ਇਹ ਆ ਕਿ ਇਸ ਬਜਟ ਨੂੰ ਪਾਸ ਕਰਾਉਣ ਵਾਸਤੇ ਜੋ ਮੈਜੋਰਟੀ ਹੈ ਉਹ ਲਿਬਰਲ ਪਾਰਟੀ ਕੋਲ ਨਹੀਂ ਹੈ। ਸੋ ਉਹਦੇ ਵਾਸਤੇ ਸਟਿਲ ਜਿਹੜੀਆਂ ਉਹਨਾਂ ਦੀਆਂ ਇਹ 2 ਸੀਟਾਂ ਘੱਟ ਨੇ, ਪਹਿਲਾਂ 3 ਸੀਟਾਂ ਘੱਟ ਸੀਆਂ, ਹੁਣ 2 ਸੀਟਾਂ ਘੱਟ ਨੇ। ਸੋ ਇੱਕ ਸੀਟ ਉਹਨਾਂ ਦੀ ਵਧੀ ਹੈ ਕਿਉਂਕਿ ਕੰਜ਼ਰਵੇਟਿਵ ਜਿਹੜੇ MP ਨੇ ਨੋਵਾ ਸਕੋਸ਼ੀਆ ਤੋਂ ਕ੍ਰਿਸ ਡਿਟੋਰਮੈਂਟ ਜਿਹੜੇ ਨੇ, ਸੋ ਉਹ ਜਿਹੜਾ ਫਲੋਰ ਕ੍ਰਾਸਿੰਗ ਕਰਕੇ ਉਹ ਲਿਬਰਲ ਪਾਰਟੀ ਸ਼ਾਮਲ ਹੋ ਗਏ ਨੇ। ਹੁਣ ਇਤੋਂ ਇਹ ਬਾਅਦ ਦੇ ਜਿਹੜੇ ਸਮੀਕਰਨ ਜਿਹੜੇ ਬਣਦੇ ਹੋਏ ਨਜ਼ਰ ਆ ਰਹੇ ਨੇ, ਇਹਦੇ ਵਿੱਚ ਇਹ ਪਹਿਲੀ ਗੱਲ ਤਾਂ ਕਰਦੇ ਹਾਂ ਕਿ ਜਿਹੜੇ MP Chris ਡਿਟੋਰਮੌਂਟ ਨੇ, ਸੋ ਉਹਨਾਂ ਨੇ ਕੀ ਆਖਿਆ। ਸੋ ਉਹ ਕਹਿ ਰਹੇ ਨੇ ਕਿ ਕਹਿੰਦੇ ਵੀ ਜੋ ਇਹ ਬਜਟ ਹੈ ਜੋ ਕਾਰਨੀ ਸਾਹਿਬ ਨੇ ਪੇਸ਼ ਕੀਤਾ ਆ, ਕਹਿੰਦੇ ਵੀ ਮੈਨੂੰ ਇਹਦੇ ਵਿੱਚ ਬਹੁਤ ਸਾਰੀਆਂ ਸੰਭਾਵਨਾਵਾਂ ਕੈਨੇਡੀਅਨਸ ਵਾਸਤੇ ਨਜ਼ਰ ਆ ਰਹੀਆਂ ਨੇ। ਮੈਨੂੰ ਕਹਿੰਦੇ ਇਸ ਤਰੀਕੇ ਨਾਲ ਲੱਗ ਰਿਹਾ ਆ ਤੇ ਇਹਦੇ ਨਾਲ ਆਮ ਕੈਨੇਡੀਅਨਸ ਦਾ ਫਾਇਦਾ ਹੋ ਸਕਦਾ। ਕਹਿੰਦੇ ਮੈਂ ਬਜਟ ਦੇ ਉੱਪਰ ਕਾਫੀ ਸੋਚ ਵਿਚਾਰ ਕੀਤਾ, ਵਿਚਾਰ ਵਟਾਂਦਰਾ ਕੀਤਾ। ਸੋ ਕਹਿੰਦੇ ਵੀ ਉਸ ਤੋਂ ਬਾਅਦ ਫਿਰ ਮੈਂ ਫੈਸਲਾ ਕੀਤਾ ਕਿ ਮੈਨੂੰ ਇਸ ਬਜਟ ਦੀ ਹਮਾਇਤ ਕਰਨੀ ਚਾਹੀਦੀ ਹੈ। ਤੇ ਉਹਨਾਂ ਨੇ ਨਾਲ ਇਹ ਵੀ ਦੋਸ਼ ਲਾਏ ਨੇ, ਕਹਿੰਦੇ ਕਿ ਜੋ ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ ਪੀਅਰ ਪੋਲੀਅਫ ਸਾਹਿਬ, ਕਹਿੰਦੇ ਇਹਨਾਂ ਦੀ ਰਾਜਨੀਤੀ ਬੜੀ ਨੈਗੇਟਿਵ ਹੈ। ਕਹਿੰਦੇ ਵੀ ਉਹ ਹਰ ਗੱਲ ਚੋਂ ਨੁਕਸੇ ਕੱਢ ਰਹੇ ਨੇ ਤੇ ਕੋਈ ਵੀ ਗੱਲ ਹੁੰਦੀ ਹੈ ਉਹਨਾਂ ਨੇ ਉਹਦੇ ਸਮਰਥਨ ਨਹੀਂ ਕਰਨਾ, ਵੀ ਨੁਕਤਾਚੀਨੀ ਕਰਨੀ ਹੈ, ਨੈਗੇਟਿਵ ਗੱਲਾਂ ਕਰਨੀਆਂ ਨੇ। ਤੇ ਜਿਸ ਢੰਗ ਦੀ ਕਹਿੰਦੇ ਪੋਲੀਟਿਕਸ ਪੀਅਰ ਪੋਲੀਅਫ ਸਾਹਿਬ ਕਰ ਰਹੇ ਨੇ, ਉਹ ਕਹਿੰਦੇ ਕੈਨੇਡਾ ਵਾਸਤੇ ਕੋਈ ਬਹੁਤੀ ਚੰਗੀ ਨਹੀਂ ਹੈ, ਕੈਨੇਡਾ ਦੇ ਭਵਿੱਖ ਵਾਸਤੇ ਕੋਈ ਬਹੁਤੀ ਚੰਗੀ ਨਹੀਂ ਹੈ। ਤੇ ਕਹਿੰਦੇ ਵੀ ਉਹਨਾਂ ਦੀ ਮਾੜੀ ਲੀਡਰਸ਼ਿਪ ਤੋਂ ਤੰਗ ਆ ਕੇ।
ਜੀ ਬਰਾੜ ਸਾਹਿਬ, ਆਵਾਜ਼ ਆ ਰਹੀ ਹੈ ਬਰਾੜ ਸਾਹਿਬ?
ਇਹ ਕਹਿ ਰਹੀ ਹੈ ਜੀ, ਮੈਨੂੰ ਤੁਹਾਡੀ ਆਵਾਜ਼ ਆ ਰਹੀ ਹੈ।
ਜੀ ਜੀ ਹਾਂਜੀ ਜੀ, ਹੁਣ ਕੰਟੀਨਿਊ ਕਰੋ ਜੀ।
ਕੰਜ਼ਰਵੇਟਿਵ ਪਾਰਟੀ ਇਹ ਗੱਲ ਕਹਿ ਰਹੀ ਹੈ, ਕਹਿੰਦੇ ਕਿ ਜੋ ਇਹ ਫੈਸਲਾ ਕ੍ਰਿਸ ਵੱਲੋਂ ਜਿਹੜੇ MP ਨੇ ਨੋਵਾ ਸਕੋਸ਼ੀਆ ਤੋਂ ਵੀ ਉਹਨਾਂ ਨੇ ਲਿਆ, ਕਹਿੰਦੇ ਵੀ ਉਹਨਾਂ ਦੇ ਵਿੱਚ ਉਹਨਾਂ ਦਾ ਨਿੱਜੀ ਸਵਾਰਥ ਹੈ। ਕਹਿੰਦੇ ਵੀ ਅਸਲ ਦੇ ਵਿੱਚ ਉਹ ਡਿਪਟੀ ਸਪੀਕਰ ਕਹਿੰਦੇ ਬਣਨਾ ਚਾਹੁੰਦੇ ਸੀ, ਵੀ ਅਸੀਂ ਉਹਨਾਂ ਨੂੰ ਡਿਪਟੀ ਸਪੀਕਰ ਬਣਾਇਆ ਨਹੀਂ, ਤਾਂ ਇਸ ਕਰਕੇ ਕਹਿੰਦੇ ਵੀ ਉਹਨਾਂ ਨੇ ਦਲ ਬਦਲਿਆ ਆ। ਕਹਿੰਦੇ ਵੀ ਨਿੱਜੀ ਸਵਾਰਥ ਉਹਨਾਂ ਦਾ ਛੁਪਿਆ ਹੋਇਆ। ਪਰ ਇਹਦੇ ਵਿੱਚ ਜੇਕਰ ਹੁਣ ਕ੍ਰਿਸ ਜਿਹੜੇ ਡਿਟੋਰਮੌਂਟ ਦੀ ਗੱਲ ਮੰਨੀਏ, ਉਹ ਕਹਿੰਦੇ ਵੀ ਮੈਂ ਇਕੱਲਾ ਨਹੀਂ ਹੈਗਾ ਜਿਹਨੇ ਇਸ ਤਰੀਕੇ ਨਾਲ ਜਿਹੜੀ ਫਲੋਰ ਕ੍ਰਾਸਿੰਗ ਕੀਤੀ ਹੈ। ਕਹਿੰਦੇ ਵੀ ਆਉਣ ਵਾਲੇ ਸਮੇਂ ਦੌਰਾਨ ਘੱਟੋ ਘੱਟ ਕਹਿੰਦੇ 3 MP ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਨੇ, ਕਹਿੰਦੇ ਵੀ ਉਹਨਾਂ ਨੂੰ ਤਾਂ ਮੈਂ ਹੀ ਜਾਣਦਾ ਆ ਵੀ ਜਿਹੜੇ ਆਉਣ ਵਾਲੇ ਦਿਨਾਂ ਦੌਰਾਨ ਇਹ ਆਪਣਾ ਜਿਹੜਾ ਪਾਲਾ ਬਦਲ ਸਕਦੇ ਨੇ, ਭਾਵ ਕੰਜ਼ਰਵੇਟਿਵ ਨੂੰ ਛੱਡ ਕੇ ਉਹ ਲਿਬਰਲ ਪਾਰਟੀ ਦੇ ਵਿੱਚ ਆ ਸਕਦੇ ਨੇ। ਸੋ ਤਿੰਨ ਜਣਿਆਂ ਦੀ ਉਹ ਗੱਲ ਕਰ ਰਹੇ ਨੇ। ਹੁਣ ਦੇਖੋ ਇਹ ਕਿੰਨੇ ਕੁ ਸ਼ਾਮਲ ਹੁੰਦੇ ਨੇ, ਕਿੰਨੇ ਕੁ ਸ਼ਾਮਲ ਨਹੀਂ ਹੁੰਦੇ। ਸੋ ਇਹ ਤਾਂ ਹੁਣ ਆਉਣ ਵਾਲੇ ਸਮੇਂ ਦੌਰਾਨ ਜਿਹੜਾ ਆ ਸਥਿਤੀ ਕਲੀਅਰ ਹੋਊਗੀ, ਪਰ ਉਹਨਾਂ ਵੱਲੋਂ ਇਸ ਤਰੀਕੇ ਦੇ ਜਿਹੜੇ ਦਾਅਵੇ ਹੁਣ ਕੀਤੇ ਜਾ ਰਹੇ ਨੇ ਕਿ ਤਿੰਨ ਜਣੇ ਹੋਰ ਆਉਣ ਵਾਲੇ ਦਿਨਾਂ ਦੌਰਾਨ ਜਿਹੜੇ ਨੇ ਉਹ ਪਾਰਟੀ ਬਦਲ ਸਕਦੇ ਨੇ। ਇਹਦੇ ਵਿੱਚ ਜੇ ਬਜਟ ਦੀ ਹੀ ਗੱਲ ਕਰੀਏ ਤਾਂ ਬਜਟ ਦੇ ਵਿੱਚ ਇਸ ਢੰਗ ਦੇ ਨਾਲ ਇਹ ਬਜਟ ਦੇ ਵਿੱਚ ਫੰਡਿੰਗ ਵੰਡੀ ਗਈ ਹੈ। ਸੋ ਇਹਦੇ ਨਾਲ ਦੱਸ ਰਹੇ ਨੇ ਵੀ ਇੱਕ ਬਲਾਕ ਨਾਲ, ਬਲਾਕ ਕਿਊਬਿਕਾ ਦੇ ਨਾਲ ਸੰਬੰਧਿਤ ਐਮਪੀ ਹੈ, ਚਾਰ ਕਹਿੰਦੇ ਵੀ ਘੱਟੋ ਘੱਟ ਕੰਜ਼ਰਵੇਟਿਵ ਨਾਲ ਸੰਬੰਧਿਤ ਐਮਪੀਸ ਨੇ, ਤਾਂ ਤਿੰਨ ਜਿਹੜੇ ਐਨਡੀਪੀ ਦੇ ਨਾਲ ਸੰਬੰਧਿਤ ਐਮਪੀਸ ਨੇ, ਕਹਿੰਦੇ ਵੀ ਜਿਹੜੀਆਂ ਉਹਨਾਂ ਦੀਆਂ ਰਾਈਡਿੰਗਸ ਨੇ, ਉਹਨਾਂ ਦੀ ਰਾਈਡਿੰਗ ਵਾਸਤੇ ਫੰਡਿੰਗ ਇਸ ਬਜਟ ਦੇ ਵਿੱਚ ਰੱਖੀ ਹੋਈ ਹੈ। ਹੁਣ ਅਗਰ ਉਹਨਾਂ ਦੀ ਰਾਈਡਿੰਗ ਵਾਸਤੇ ਫੰਡਿੰਗ ਇਸ ਬਜਟ ਦੇ ਵਿੱਚ ਹੈਗੀ ਆ, ਜਿਹਦੇ ਵਿੱਚ ਚਾਰ ਕੰਜ਼ਰਵੇਟਿਵ ਨੇ, ਤਿੰਨ ਐਨਡੀਪੀ ਨੇ, ਇੱਕ ਬਲਾਕ ਕਿਊਬਿਕ ਆ, ਫਿਰ ਉਹ ਕਿਸ ਆਧਾਰ ਤੇ ਬਜਟ ਦਾ ਵਿਰੋਧ ਕਰਨਗੇ? ਫਿਰ ਵਿਰੋਧ ਕਰਦੇ ਤਾਂ ਜਿਹੜੀ ਫੰਡਿੰਗ ਉਹਨਾਂ ਦੀ ਰਾਈਡਿੰਗ ਨੂੰ ਮਿਲ ਰਹੀ ਹੈ, ਸੋ ਉਸ ਚੀਜ਼ ਦਾ ਵੀ ਵਿਰੋਧ ਇਹਨਾਂ ਨੂੰ ਕਰਨਾ ਪਊਗਾ। ਸੋ ਬਹੁਤ ਸਾਰੇ ਸਵਾਲ ਇਸ ਤਰੀਕੇ ਦੇ ਵੀ ਖੜੇ ਹੋ ਰਹੇ ਨੇ ਵੀ ਉਹ ਕਿਸ ਤਰੀਕੇ ਦਾ ਪੈਂਤੜਾ ਆਉਣ ਵਾਲੇ ਦਿਨਾਂ ਦੌਰਾਨ ਲੈਂਦੇ ਨੇ, ਕਿਉਂਕਿ ਹਜੇ ਤਾਂ ਇਹ ਬਜਟ ਦੇ ਉੱਪਰ ਜਿਹੜੀਆਂ ਨੇ ਇਹ ਡਿਬੇਟਸ ਹੋਣੀਆਂ ਨੇ ਆਉਣ ਵਾਲੇ ਦਿਨਾਂ ਦੌਰਾਨ, ਕਿਉਂਕਿ ਇਹਦੇ ਵਿੱਚ ਇਹ 5, 6, 7 ਨੂੰ ਜਿਹੜੇ ਇਹ 3 ਦਿਨ ਸੀਗੇ, 4 ਨੂੰ ਬਜਟ ਪੇਸ਼ ਹੋਇਆ, ਇਹਦੇ ਤੇ ਗੱਲਬਾਤ ਹੋਣੀ ਹੈ। ਫਿਰ 17 ਤਰੀਕ ਨੂੰ ਵੀ ਇੱਥੇ ਡਿਬੇਟ ਹੋਣੀ ਹੈ ਤੇ ਉਸ ਦਿਨ ਹੋ ਸਕਦਾ ਇੱਥੇ VOTING ਜਿਹੜੀ ਕਰਵਾਈ ਜਾਵੇ, ਤਾਂ ਫਿਰ ਜਿਹੜਾ ਆ ਫਿਰ ਪਤਾ ਲੱਗ ਜਾਏਗਾ ਵੀ ਕਿੰਨੇ ਹੱਕ 'ਚ ਨੇ, ਕਿੰਨੇ ਵਿਰੋਧ 'ਚ ਨੇ। ਪਰ ਭੁਪਿੰਦਰ ਜੀ, ਜੇਕਰ ਆਪਾਂ ਕੈਨੇਡਾ ਦੀ ਹਿਸਟਰੀ ਦੇਖੀਏ ਵੀ ਇਹ 1867 ਤੋਂ ਲੈ ਕੇ ਹੁਣ ਤੱਕ ਨਜ਼ਰ ਮਾਰੀਏ ਤਾਂ ਦੱਸ ਰਹੇ ਨੇ ਵੀ 300 ਤੋਂ ਵੱਧ ਜਿਹੜੇ ਐਮਪੀਸ ਨੇ ਇਸ ਢੰਗ ਦੇ ਨਾਲ ਕਹਿੰਦੇ ਵੀ ਉਹ ਪਾਰਟੀਆਂ ਨੂੰ ਬਦਲ ਚੁੱਕੇ ਨੇ, 300 ਤੋਂ ਵੱਧ। ਸੋ ਇਹ ਕੋਈ ਪਹਿਲਾ ਮੌਕਾ ਨਹੀਂ ਹੈ ਵੀ ਕਿਸੇ ਨੇ ਇਸ ਤਰੀਕੇ ਨਾਲ ਫਲੋਰ ਕ੍ਰਾਸਿੰਗ ਕੀਤੀ ਹੋਵੇ। ਤਾਂ ਕਹਿੰਦੇ ਵੀ ਪਹਿਲੀ ਵਾਰ ਸਟੀਵਰਟ ਕੈਂਪਬਲ ਜਿਹੜੇ ਨੋਵਾ ਸਕੋਸ਼ੀਆ ਤੋਂ ਹੀ ਸੀਗੇ, ਉਹਨਾਂ ਨੇ ਐਂਟੀ ਕਨਫੈਡਰੇਟ ਕੰਜ਼ਰਵੇਟਿਵ ਜਿਹੜੇ ਕਿ ਸਰ ਜੌਨ ਏ ਮੈਕਡੋਨਲਡ ਸਾਹਿਬ ਨੇ, ਜਿਹੜੇ ਪਹਿਲੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਸੀਗੇ, ਹੋਏ।
ਜੀ ਜੀ ਜੀ
21 ਦੇ ਵਿੱਚ ਵੀ ਜਿਹੜਾ ਐਮਪੀ ਨੇ ਜੈਨਿਕਾ ਐਟਵਿਨ, ਜਿਹੜੀ ਕਿ ਗ੍ਰੀਨ
ਜੀ,
ਉਹ ਜਿੱਤਣ ਤੋਂ ਬਾਅਦ ਫਿਰ ਪਾਰਟੀ ਛੱਡ ਕੇ ਲਿਬਰਲ 'ਚ ਆਏ ਸੀਗੇ। ਸੋ ਇਹ ਪਹਿਲਾ ਮੌਕਾ ਨਹੀਂ ਹੈ, 300 ਵਾਰ ਤੋਂ ਵੱਧ ਵਾਰ ਇਸ ਤਰੀਕੇ ਨਾਲ ਪਹਿਲਾਂ ਹੋ ਚੁੱਕਾ ਆ। ਤੇ ਜਿਵੇਂ ਮੈਂ ਜ਼ਿਕਰ ਕੀਤਾ ਕਿ ਐਮਪੀ ਸਾਹਿਬ ਦਾਅਵਾ ਕਰ ਰਹੇ ਨੇ ਵੀ ਕਹਿੰਦੇ ਘੱਟੋ ਘੱਟ ਤਿੰਨ ਹੋਰ ਮੇਰੀ ਪਾਰਟੀ ਦੇ ਐਮਪੀ ਹੀ ਛੱਡ ਕੇ ਕਹਿੰਦੇ ਵੀ ਲਿਬਰਲ 'ਚ ਆ ਸਕਦੇ।
ਚਲੋ, ਮਾਰਕ ਕਾਰਨੀ ਹੋਣੀ ਹੁਣ ਕਹਿੰਦੇ ਆ ਵੀ ਇਹ ਕੰਜ਼ਰਵੇਟਿਵ ਦੇ ਲੀਡਰ ਆ, ਨੁਕਤਾਚੀਨੀ ਓ ਕਰੀ ਜਾਣਾ। ਦੇਖੋ, ਵਿਰੋਧੀ ਪਾਰਟੀ ਦਾ ਤਾਂ ਉਹ ਪਲਾਨ ਸਾਹਿਬ ਹੁੰਦਾ ਹੀ ਆ, ਉਹਨਾਂ ਨੇ ਜਿਹੜੀ ਮੌਜੂਦਾ ਸੱਤਾ ਧਿਰ ਆ ਉਹਦੇ ਵਿਰੁੱਧ ਬੋਲਣਾ ਹੀ ਹੁੰਦਾ ਹੈਗਾ। ਇਹਦੇ ਵਿੱਚ ਇਹਦੀ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਕਿਉਂਕਿ ਜੇ ਕਾਰਨੀ ਹੋਣੀ ਆਪਣਾ ਵੀ ਦੇਖ ਲੈਣ, ਜੇ ਜਿੰਨਾ ਚਿਰ ਟਰੂਡੋ ਸਰਕਾਰ ਦੇ ਵਿੱਚ ਸੀਗੇ, ਜੇ ਉਹਨਾਂ ਨੂੰ ਇੰਨਾ ਲੱਗਦਾ ਸੀਗਾ ਵੀ ਟਰੂਡੋ ਉਹਨਾਂ ਨੇ ਮੈਸ ਅਪ ਕਰਤਾ, ਕਦੇ ਉਹ ਬੋਲੇ ਸੀਗੇ? ਨਹੀਂ ਬੋਲੇ ਸੀਗੇ। ਤੇ ਜਾਂ ਇਹ ਇਲੈਕਸ਼ਨ ਦੇ ਵਿੱਚ ਬਥੇਰੀਆਂ ਐਡਵਰਟਾਈਜ਼ਮੈਂਟ ਚੱਲੀਆਂ, ਜਿੱਦਾਂ ਡੱਗ ਫੋਰਡ ਉਹਨਾਂ ਨੇ ਚਲਾਈਆਂ ਹੋਈਆਂ ਸੀਗੀਆਂ ਆਪਣੀ ਇਲੈਕਸ਼ਨ ਦੇ ਟਾਈਮ, ਇਹਨਾਂ ਨੇ ਵੀ ਕਿਹਾ ਸੀ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਹਜੇ ਤੱਕ ਟੈਰਿਫ ਦਾ ਜੇ ਕੋਈ ਹੱਲ ਨਹੀਂ ਨਿਕਲਿਆ, ਕੀ ਇਹ ਲੋਕਾਂ ਦੀ ਭਰਪਾਈ ਕਰ ਦੂਗੀ ਸਰਕਾਰ ਜਿੰਨਾ ਆਮ ਲੋਕਾਂ ਨੂੰ ਮਹਿੰਗਾਈ ਦੇ ਵਿੱਚ ਪਿਸ ਰਿਹਾ? ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਜੇ ਮੰਨ ਲਓ ਅਸੀਂ ਵੀ ਰੇਡੀਓ ਤੇ ਬਹਿ ਕੇ ਵੀ ਉਹ ਲੇਲੀਆਂ ਪੇਪੀਆਂ ਜਿਹੀਆਂ ਮਾਰੀ ਜਾਈਏ, ਸਰਕਾਰਾਂ ਦੇ ਸਿਟੀ ਦੇ ਹੱਕ 'ਚ ਭੁਗਤੀ ਜਾਈਏ, ਫਿਰ ਸਾਡਾ ਰੇਡੀਓ ਕਰਨ ਦਾ ਕੀ ਫਾਇਦਾ ਹੋਊਗਾ? ਤੇ ਬਾਕੀ ਰਹੀ ਗੱਲ ਐਮਪੀਜ਼ ਦੇ ਇੱਧਰ ਉੱਧਰ ਜਾਣ ਦੀ, ਤੇ ਤੁਸੀਂ ਦੱਸੇ ਦੱਸਿਆ ਵੀ ਭਾਈ ਇਹ ਪੁਰਾਣਾ ਇਤਿਹਾਸ ਹੈਗਾ, ਪਰ ਫਿਰ ਵੀ ਕੁਝ ਨਾ ਕੁਝ ਇੱਥੇ ਜਿਹੜਾ ਆਉਣ ਵਾਲੇ ਦਿਨਾਂ ਵਿੱਚ ਵੱਡਾ ਦੇਖਣ ਨੂੰ ਮਿਲੂਗਾ। ਸੋ ਵਧਦੇ ਪਲਾਨ ਸਾਹਿਬ ਅਗਲੀ ਖਬਰ ਦੇ ਵੱਲ, ਕਿਉਂਕਿ ਅੱਜ ਥੋੜ੍ਹਾ ਜਿਹਾ ਮੈਨੂੰ ਹੈ ਵੀ ਮੈਂ ਪੰਜਾਬ ਯੂਨੀਵਰਸਿਟੀ ਦੀ ਗੱਲਬਾਤ ਪੰਜਾਬ ਤੋਂ ਅਪਡੇਟ ਲੈਣੀ ਹੈ। ਤੇ ਵੈਸੇ ਤਾਂ ਉਹਨਾਂ ਨੇ ਵਾਪਸ ਲੈ ਲਿਆ ਸੀਗਾ ਪੰਜਾਬ ਯੂਨੀਵਰਸਿਟੀ ਵਾਲਾ ਮੁੱਦਾ ਵੀ, ਪਰ ਉਹਦੇ ਵਿੱਚ ਫਿਰ ਦੁਬਾਰੇ ਨੋਟਿਸ ਜਾਰੀ ਕੀਤਾ, ਉਹਦੀ ਗੱਲ ਬਾਅਦ ਚ ਕਰਾਂਗੇ। ਤੇ ਲਓ ਹੁਣ ਜਿਹੜੀ ਗੱਲ ਭਰਪਾਈ ਦੀ ਕੀਤੀ ਹੈ ਪ੍ਰਾਣ ਸਾਹਿਬ, ਮੈਂ ਕੈਨੇਡਾ ਦੇ ਵਿੱਚ ਘਰਾਂ ਨੂੰ ਲੈ ਕੇ ਹੀ, ਤੇ ਬਹੁਤ ਰੀਅਲ ਸਟੇਟ ਇੰਡਸਟਰੀ ਦੇ ਵਿੱਚੋਂ ਵੀਰ ਭੈਣ ਭਰਾ ਕਹਿ ਦਿੰਦੇ ਨੇ ਅਸੀਂ ਪਹਿਲਾਂ ਆਹ ਕਹਿੰਦੇ ਸੀ, ਸਾਡੀਆਂ ਪ੍ਰੈਡਿਕਸ਼ਨਾਂ, ਕੋਈ ਕੁਝ ਨਹੀਂ ਸੀ ਕਹਿੰਦਾ, ਪੁਰਾਣੇ ਆਪੇ ਆਪ, ਚਾਹੇ ਉਹਨਾਂ ਦੇ ਰਿਕਾਰਡ ਕੋਈ ਵੀ ਨਾ ਹੋਣ, ਕਹਿ ਦਿੰਦੇ ਆ ਅਸੀਂ ਪਹਿਲਾਂ ਲੋਕਾਂ ਨੂੰ ਐਂ ਕਿਹਾ ਸੀ, ਅਸੀਂ ਲੋਕਾਂ ਨੂੰ ਹੁਣ ਐਂ ਕਿਹਾ ਸੀ। ਉਹ ਮੈਂ ਕਿਹਾ ਲੋਕ ਵੀ ਹੱਸੀ ਜਾਂਦੇ ਹੋਣਾ ਵੀ ਕਿਸੇ ਨੇ ਕੁਝ ਕਿਹਾ ਤਾਂ ਹੈ ਨਹੀਂਗਾ। ਚਲੋ ਫਿਰ ਵੀ ਟੋਰਾਂਟੋ ਖੇਤਰ 'ਚ ਘਰਾਂ ਦੀ ਵਿਕਰੀ ਮੂਧੇ ਮੂੰਹ ਡਿੱਗੀ ਹੋਈ ਹੈ ਜੀ।
ਦੇਖੋ, ਇਹਦੇ ਵਿੱਚ ਜੋ ਟੋਰਾਂਟੋ ਰੀਅਲ ਸਟੇਟ ਬੋਰਡ ਨੇ ਆਪਣੀ ਘਰਾਂ ਦੀ ਵਿਕਰੀ ਨੂੰ ਲੈ ਕੇ ਜੋ ਅਕਤੂਬਰ ਮਹੀਨੇ ਦੀ ਰਿਪੋਰਟ ਜਾਰੀ ਕੀਤੀ ਹੈ ਸੋ ਉਹਦੇ 'ਚ ਕਹਿੰਦੇ ਕਿ ਜੇ ਪਿਛਲੇ ਸਾਲ ਦੀ ਅਕਤੂਬਰ ਦੇ ਨਾਲ ਕੰਪੈਰੀਜ਼ਨ ਕੀਤਾ ਜਾਵੇ ਤਾਂ ਘਰਾਂ ਦੀ ਵਿਕਰੀ ਹੈ ਘਟੀ ਹੈ 9.5%, ਮੰਨ ਲਓ ਵੀ 10% ਦੇ ਕਰੀਬ ਘਰਾਂ ਦੀ ਵਿਕਰੀ ਪਿਛਲੇ ਸਾਲ ਨਾਲੋਂ ਘਟ ਗਈ ਹੈ।
ਜੀ,
ਸੋ ਇਹ ਟੋਰਾਂਟੋ ਰੀਅਲ ਸਟੇਟ ਬੋਰਡ ਨੇ ਇਹ ਗੱਲ ਆਖੀ ਹੈ। ਸੋ ਇਹ GTA ਦੇ ਵਿੱਚ ਟੋਰਾਂਟੋ ਆਲੇ ਦੁਆਲੇ ਦੇ ਜਿੰਨੇ ਸ਼ਹਿਰ ਨੇ, ਬਰੈਂਪਟਨ ਵਿੱਚ ਇੰਕਲੂਡ ਕਰ ਲਈਏ, ਸੋ ਇਹਦੇ ਵਿੱਚ ਲਗਾਤਾਰ ਪਿਛਲੇ ਕਾਫੀ ਮਹੀਨਿਆਂ ਤੋਂ ਲਗਾਤਾਰ ਘਰਾਂ ਦੀ ਵਿਕਰੀ ਘਟ ਰਹੀ ਹੈ ਤੇ ਪਿਛਲੇ ਸਾਲ ਨਾਲ ਕੰਪੈਰੀਜ਼ਨ ਕਰੀਏ ਤਾਂ ਘਰਾਂ ਦੀ ਵਿਕਰੀ ਵੀ ਘਟੀ ਹੈ ਤੇ ਕੀਮਤਾਂ ਦੇ ਵਿੱਚ ਵੀ ਕਾਫੀ ਕਮੀ ਆਈ ਹੈ। ਸੋ ਇਹਦੇ ਵਿੱਚ ਹੁਣ Toronto regional real estate board ਦੇ ਜਿਹੜੇ ਅੰਕੜੇ ਉਹ ਇਹ ਦੱਸਦੇ ਨੇ, ਕਹਿੰਦੇ ਕਿ 6138 ਘਰ ਜਿਹੜੇ ਨੇ ਅਕਤੂਬਰ ਮਹੀਨੇ ਵਿਕੇ ਨੇ, 9.5% ਪਿਛਲੇ ਸਾਲ ਨਾਲੋਂ ਘੱਟ ਵਿਕੇ ਨੇ। ਤੇ ਇਹਦੇ ਵਿੱਚ ਜਿਹੜੀ ਸਤੰਬਰ ਮਹੀਨੇ ਦੇ ਨਾਲ ਕੰਪੈਰੀਜ਼ਨ ਕੀਤੀ ਜਾਵੇ ਤਾਂ ਉਹਦੇ ਨਾਲੋਂ ਵੀ 2.3% ਘਰ ਘੱਟ ਵਿਕੇ ਨੇ। ਇਹ ਨਵੀਆਂ ਲਿਸਟਿੰਗ ਕਹਿੰਦੇ ਜਿਹੜੀਆਂ 16,069 ਨੇ, ਇਹ 2.7% ਪਿਛਲੇ ਸਾਲ ਨਾਲੋਂ ਵਧੀਆ ਨੇ ਤੇ ਜਿਹੜੀਆਂ ਐਕਟਿਵ ਲਿਸਟਿੰਗ ਚੱਲ ਰਹੀਆਂ ਨੇ ਉਹ 27,808 ਆ ਤੇ ਪਿਛਲੇ ਸਾਲ ਨਾਲੋਂ ਇਹ ਵੀ 17.2% ਵਧੀਆ ਨੇ। ਸੋ ਭਾਵ ਨਵੀਆਂ ਲਿਸਟਿੰਗ ਤਾਂ ਇਹ ਬਹੁਤ ਜ਼ਿਆਦਾ ਆ ਰਹੀਆਂ ਨੇ, ਘਰ ਓਨੇ ਵਿਕ ਨਹੀਂ ਰਹੇ ਨੇ। ਇਹ 10% ਦੇ ਕਰੀਬ ਜਿਹੜੀ ਆ ਪਿਛਲੇ ਸਾਲ ਨਾਲੋਂ ਵਿਕਰੀ ਘਟ ਗਈ ਹੈ, 2.5% ਦੇ ਕਰੀਬ ਜਿਹੜਾ ਮਹੀਨਾ ਲੰਘ ਕੇ ਗਿਆ ਆ ਇਹ ਉਹਦੇ ਨਾਲੋਂ ਘਟ ਗਈ ਹੈ। ਤੇ ਨਾਲ ਜੇਕਰ ਅਸੀਂ ਐਵਰੇਜ ਸੈਲਿੰਗ ਪ੍ਰਾਈਸ ਦੀ ਵੀ ਗੱਲ ਕਰੀਏ ਤਾਂ ਉਹ ਪਿਛਲੇ ਸਾਲ ਨਾਲੋਂ 7.2% ਇਹ ਕਾਫੀ ਵੱਡੀ ਇਹ ਫਿਗਰ ਹੈ।
ਜੀ।
ਜੇਕਰ ਅਸੀਂ ਮਿਲੀਅਨ ਨਾਲ ਕੰਪੈਰੀਜ਼ਨ ਕਰੀਏ ਤਾਂ 7.2% ਦਾ ਮਤਲਬ ਹੈ ਕਿ $72,000 ਘਰ ਦੀ ਕੀਮਤ ਮਿਲੀਅਨ ਦੇ ਪਿੱਛੇ ਪਿਛਲੇ ਸਾਲ ਨਾਲੋਂ ਘਟੀ ਹੈ। ਸੋ ਘਰ ਐਵਰੇਜ ਸੈਲਿੰਗ ਪ੍ਰਾਈਸ ਵੀ ਬਹੁਤ ਘਟੀ ਹੈ, ਵਿਕਰੀ ਵੀ ਬਹੁਤ ਘਟੀ ਹੈ। ਤੇ ਇਹਦੇ ਨਾਲ ਜੇਕਰ ਅਸੀਂ ਇਹ ਕੰਪੈਰੀਜ਼ਨ ਕਰੀਏ ਵੀ month over month average price ਹੈ, ਇਹ 1.5% ਦੇ ਕਰੀਬ ਕਹਿੰਦੇ ਉਹ ਵੀ ਘਟ ਗਿਆ ਆ। ਤੇ ਅਸੀਂ ਦੇਖਿਆ ਭੁਪਿੰਦਰ ਜੀ ਕਿ ਇੰਟਰਸਟ ਰੇਟ ਦੇ ਵਿੱਚ ਬੈਂਕ ਆਫ ਕੈਨੇਡਾ ਨੇ ਕਮੀ ਕੀਤੀ ਹੈ। ਉਸ ਤੋਂ ਪਹਿਲੀ ਵੀ ਜਿਹੜੀ ਮੀਟਿੰਗ ਸੀ ਉਹਦੇ ਵਿੱਚ ਵੀ ਕਮੀ ਹੋਈ ਹੈ। ਪਰ ਜੋ ਹਾਲਾਤ ਸਾਡੀ ਇਕਨੋਮੀ ਦੇ ਬਣੇ ਹੋਏ ਨੇ, ਭਾਵੇਂ ਜਿਵੇਂ ਬਜਟ ਦੀ ਗੱਲ ਕੀਤੀ ਸੀ, ਕਹਿੰਦੇ ਵੀ 2030 ਤੱਕ GDP 3.3% ਵੱਧ ਜਾਊਗੀ, ਐਵਰੇਜ ਜਿਹੜੀ ਆ ਪਰ ਪਰਸਨ ਇਨਕਮ $1400 ਵੱਧ ਜਾਊਗੀ, ਪਰ ਲੋਕਾਂ ਨੂੰ ਕੋਈ ਹਾਲੇ ਬਹੁਤੀ ਆਸ ਨਜ਼ਰ ਨਹੀਂ ਆ ਰਹੀ, ਕਿਉਂਕਿ ਟੈਰਿਫਸ ਨੂੰ ਲੈ ਕੇ ਜਿਸ ਤਰੀਕੇ ਦੀ ਅਨਿਸ਼ਚਿਤਤਾ ਬਣੀ ਹੋਈ ਹੈ, ਸਮਝੌਤਾ ਕੋਈ ਸਿਰੇ ਨਹੀਂ ਚੜ੍ਹ ਰਿਹਾ, ਲੋਕਾਂ ਦੇ ਰੋਜ਼ਗਾਰ ਖੁੱਸ ਰਹੇ ਨੇ। ਇਸ ਬਜਟ ਦੇ ਵਿੱਚ ਵੀ ਜਿਹੜੀ ਇਹ ਸੇਵਿੰਗ ਜਿਹੜੀ ਸਰਕਾਰ ਕਰਨ ਦੀ ਗੱਲ ਕਹਿ ਰਹੀ ਹੈ, ਉਹਦੇ ਨਾਲ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਵਧੇਗੀ ਤੇ ਉਹਦੇ ਵਿੱਚ ਵੀ ਵੱਡੇ ਪੱਧਰ ਤੇ ਜੌਬਸ ਕੱਟ ਹੋਣਗੇ। ਸੋ ਜੌਬਸ ਦੇ ਵਿੱਚ ਰੇਟ ਸਟਿਲ 7.2% ਦੇ ਉੱਪਰ ਬਣੀ ਹੋਈ ਹੈ।
ਜੀ।
ਸੋ ਲੋਕਾਂ ਦੇ ਵਿੱਚ ਕੋਈ ਉਛਾਲ ਵਾਲਾ ਮਾਹੌਲ ਨਹੀਂ ਹੈ। ਸੋ ਇੰਟਰਸਟ ਰੇਟ ਘਟਣ ਦੇ ਨਾਲ ਵੀ ਘਰਾਂ ਦੀ ਵਿਕਰੀ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ, ਸਗੋਂ ਸਟਿਲ ਘਟਦੀ ਜਾ ਰਹੀ ਹੈ।
ਜੀ ਜੀ। ਸੋ ਲਓ, ਪਿਛਲੇ ਦਿਨ ਬਹੁਤ ਵੱਡਾ ਹੰਗਾਮਾ ਹੋਇਆ ਸੀਗਾ ਡਰਾਈਵਿੰਗ ਸਕੂਲਸ ਨੂੰ ਲੈ ਕੇ, ਟਰੱਕਿੰਗ ਇੰਡਸਟਰੀ ਨਾਲ ਜੁੜੇ ਹੋਏ। ਸੋ ਹੁਣ ਦੋ ਪੰਜਾਬੀਆਂ ਨੂੰ ਫਰਜ਼ੀ ਟਰੱਕ ਡਰਾਈਵਿੰਗ ਸਕੂਲ ਚਲਾਉਣ ਦੇ ਦੋਸ਼ 'ਚ ਸਜ਼ਾ ਹੋਈ ਹੈ ਜੀ।
ਦੇਖੋ, ਇਹਦੇ ਵਿੱਚ ਜੋ ਇਹ ਸਜ਼ਾ ਹੋਈ ਹੈ, ਇਹਦੇ ਵਿੱਚ ਦੱਸਿਆ ਗਿਆ ਕਿ Ontario ਦੇ ਨਾਲ ਸੰਬੰਧਿਤ ਇਹ ਦੋ ਕਹਿੰਦੇ ਵੀ ਟਰੱਕ ਸਕੂਲ ਦੇ ਆਪਰੇਟਰਸ ਨੇ, ਇੱਕ ਦਾ ਨਾਮ ਗੁਰਵਿੰਦਰ ਸਿੰਘ ਹੈ, ਉਮਰ 69 ਸਾਲ ਹੈ, ਇਹ ਦੂਜਾ ਕਹਿੰਦੇ ਗੁਰਪ੍ਰੀਤ ਸਿੰਘ ਹੈ, ਉਮਰ 37 ਸਾਲ ਹੈ। ਸੋ ਇਹਨਾਂ ਇਹ ਕਨਵਿਕਟਡ ਹੋਏ ਨੇ ਦੋਵੇਂ ਜਾਣੇ। ਸੋ ਇਹਨਾਂ ਨੂੰ $5000 ਤੋਂ ਉੱਪਰ ਦਾ ਫਰਾਡ ਹੈ ਤੇ ਜਿਹੜੇ ਫਰਜ਼ੀ ਕਹਿੰਦੇ ਇਹਨਾਂ ਨੇ ਡਾਕੂਮੈਂਟਸ ਦੀ ਵਰਤੋਂ ਕਰਕੇ ਜੋ ਇੱਕ ਮੈਲਟ ਪ੍ਰੋਗਰਾਮ ਹੁੰਦਾ ਆ, ਜਿਹਦੇ ਜ਼ਰੀਏ ਟ੍ਰੇਨਿੰਗ ਦਿੱਤੀ ਜਾਂਦੀ ਆ ਕਮਰਸ਼ੀਅਲ ਡਰਾਈਵਰਸ ਨੂੰ ਜਦੋਂ ਉਹਨਾਂ ਨੇ ਟਰੱਕ ਦਾ AZ ਦਾ ਲਾਇਸੈਂਸ ਲੈਣਾ ਹੁੰਦਾ ਆ, ਕਹਿੰਦੇ ਵੀ ਇਹ ਫਰਜ਼ੀ ਜਿਹੜੇ ਮੈਲਟ ਕੋਰਸਿਸ ਨੇ ਤੇ ਉਹ ਚਲਾ ਰਹੇ ਸੀਗੇ। ਸੋ ਕੋਰਸਿਸ ਵੀ ਕਹਿੰਦੇ ਇਹਨਾਂ ਵੱਲੋਂ ਫਰਜ਼ੀ ਚਲਾਏ ਜਾ ਰਹੇ ਸੀਗੇ। ਤਾਂ ਇਹ ਕਹਿੰਦੇ 2019 ਤੇ 2021 ਦਾ ਜੋ ਸਮਾਂ ਸੀਗਾ 2 ਸਾਲ ਦੇ ਕਰੀਬ, ਕਹਿੰਦੇ ਵੀ 92 ਦੇ ਕਰੀਬ ਜਿਹੜੇ South Asian student, South Asian ਤੋਂ ਭਾਵ ਅਸੀਂ ਇਹ ਭਾਰਤ ਤੋਂ ਆਈ ਇਹ ਚ ਮੰਨ ਲਈਏ, ਕਿਉਂਕਿ ਮੈਜੋਰਟੀ ਜਿਹੜੀ ਇਹ 'ਚ ਭਾਰਤ ਤੋਂ ਆਇਆ ਸਟੂਡੈਂਟ ਦੀ ਸੀਗੀ। ਇਹ ਕਹਿੰਦੇ ਨਵੇਂ ਆਏ ਹੋਏ ਨੌਜਵਾਨ ਨੇ, ਉਹਨਾਂ ਦੇ ਨਾਲ ਇਹ ਫਰਜ਼ੀਵਾੜਾ ਇਹਨਾਂ ਨੇ ਕੀਤਾ ਆ ਤੇ ਕਹਿੰਦੇ ਵੀ 4000 ਤੋਂ ਲੈ ਕੇ $5000 ਤਾਂ ਲੈ ਲਿਆ, ਜਿਹੜਾ ਇਹ ਕੋਰਸ ਕਰਾਉਣਾ ਇਹਨੂੰ ਇਹ ਛੋਟੇ ਢੰਗ ਨਾਲ ਸ਼ਾਰਟਕਟ ਵਰਤ ਕੇ ਕਰਾ ਦੇਣਾ ਆ। ਤੇ ਨਾਲ ਕਹਿੰਦੇ ਵੀ 1200 ਤੋਂ ਲੈ ਕੇ $1800 ਤੱਕ ਇਹ ਜਿਹੜੇ ਗਲਤ ਡਾਕੂਮੈਂਟਸ ਨੇ, ਇੱਕ ਕਹਿੰਦੇ ਰਜਿਸਟਰਡ ਕਾਲਜ ਦੇ ਜ਼ਰੀਏ ਤੇ ਉਹਨਾਂ ਨੂੰ ਪੇ ਕਰਕੇ ਫਿਰ ਇਹ ਗਾਹਾਂ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਤੱਕ ਪਹੁੰਚਾ ਦਿੱਤੇ ਜਾਂਦੇ ਸੀਗੇ। ਸੋ ਇੱਕ ਰਜਿਸਟਰਡ ਕਾਲਜ ਦੀ ਵਰਤੋਂ ਕੀਤੀ ਜਾਂਦੀ ਸੀ ਇਹ ਫਰਜ਼ੀ ਡਾਕੂਮੈਂਟਸ ਨੂੰ ਇਹ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਤੱਕ ਪਹੁੰਚਾਉਣ ਵਾਸਤੇ। ਤੇ ਨਾਲ ਇਹਦੇ ਵਿੱਚ ਇਹ ਵੀ ਗੱਲ ਆਈ ਹੈ ਕਿ ਇੱਕ ਇੰਟਰਪ੍ਰੇਟਰ ਦੀ ਵੀ ਕਹਿੰਦੇ ਵੀ ਮਦਦ ਲਈ ਗਈ ਹੈ, ਜਿਹੜੇ ਫਿਰ ਕੋਈ ਸਵਾਲ ਜਵਾਬ ਨੌਲੇਜ ਟੈਸਟ ਪੁੱਛਿਆ ਜਾਂਦਾ ਸੀਗਾ, ਉਹਦੇ ਵਿੱਚ ਇੰਟਰਪ੍ਰੇਟਰ ਦੀ ਮਦਦ ਲਈ ਜਾਂਦੀ ਸੀ। ਉਹ ਇੰਟਰਪ੍ਰੇਟਰ ਵੀ ਆਪ ਹੀ ਸਵਾਲਾਂ ਦੇ ਜਵਾਬ ਜਿਹੜੇ ਸੀ ਉਹ ਦੱਸੀ ਜਾ ਰਿਹਾ ਸੀਗਾ। ਸੋ ਉੱਥੇ ਵੀ ਫਰਜ਼ੀਵਾੜਾ ਹੋਇਆ ਵੀ ਉਹਦੀ ਗਲਤ ਜਿਹੜੀ ਆ ਵਰਤੋਂ ਹੋਈ ਹੈ। ਸੋ ਇਹ ਟੋਟਲ ਜਿਹੜਾ ਇਹਨਾਂ ਨੇ ਸਿਸਟਮ ਦਾ ਮਿਸਯੂਜ਼ ਕੀਤਾ, ਇਹ ਗਲਤ ਡਾਕੂਮੈਂਟੇਸ਼ਨ ਕੀਤੀ ਹੈ, ਸੋ ਜਿਹੜਾ ਇਹਨਾਂ ਨੇ ਫਰਜ਼ੀਵਾੜਾ ਕੀਤਾ ਆ, ਸੋ ਇਹਦੇ ਵਿੱਚ ਇਹਨਾਂ ਨੂੰ ਜਿਹੜੀ ਆ ਇਹ 2 ਸਾਲ 1 ਦਿਨ ਘੱਟ ਦੀ ਕੰਡੀਸ਼ਨਲ ਸੈਂਟੈਂਸ ਹੈ, ਹਾਊਸ ਅਰੈਸਟ ਹੈ, ਉਹ ਦਿੱਤੀ ਗਈ ਹੈ ਤੇ ਨਾਲ 200 ਘੰਟੇ ਦਾ ਕਹਿੰਦੇ ਇਹਨਾਂ ਨੇ ਸਮਾਜ ਭਲਾਈ ਦਾ ਕੰਮ ਕਰਨਾ। ਇਹ ਵੈਸੇ ਇਹਦੇ ਵਿੱਚ ਸਜ਼ਾ ਦੀ ਮੰਗ 5 ਸਾਲ ਦੀ ਕੀਤੀ ਗਈ ਸੀ ਵੀ ਇਹਨਾਂ ਨੂੰ ਘੱਟੋ ਘੱਟ 5 ਸਾਲ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਇਹ ਜੱਜ ਸਾਹਿਬ ਨੂੰ ਤਰਸ ਇਹਨਾਂ ਦੇ ਉੱਪਰ ਇਸ ਕਰਕੇ ਆ ਗਿਆ, ਉਹ ਕਹਿੰਦੇ ਵੀ ਇਹਨਾਂ ਨੇ ਇਹ ਫਰਜ਼ੀ ਲਾਇਸੈਂਸ ਵਗੈਰਾ ਦਿੱਤੇ ਆ, ਪਰ ਕਹਿੰਦੇ ਵੀ ਜਿਨ੍ਹਾਂ ਨੇ ਇਹ ਲਾਇਸੈਂਸ ਇਹਨਾਂ ਦੇ ਜ਼ਰੀਏ ਲਏ, ਕੋਈ ਐਕਸੀਡੈਂਟ ਨਹੀਂ ਕਹਿੰਦੇ ਹੋਇਆ ਉਹਨਾਂ ਕੋਲੋਂ। ਹੁਣ ਜੱਜ ਸਾਹਿਬ ਦੀਆਂ ਵੀ ਇਹ ਕੀ ਦਲੀਲਾਂ ਨੇ, ਜੱਜ ਸਾਹਿਬ ਦੱਸ ਸਕਦੇ ਨੇ। ਤੇ ਮੰਗ ਜਿਹੜੀ ਹੋਈ ਸੀ 5 ਸਾਲ ਦੀ ਹੋਈ ਸੀ, ਪਰ ਇਹਨਾਂ ਨੂੰ ਇਹ 2 ਸਾਲ 1 ਦਿਨ ਘੱਟ ਦੀ ਹਾਊਸ ਅਰੈਸਟ ਆ ਤੇ ਨਾਲ ਕਹਿੰਦੇ ਵੀ 200 ਘੰਟੇ ਦਾ ਇਹ ਸਮਾਜ ਭਲਾਈ ਦਾ ਵੀ ਕੰਮ ਕਰਨਾ ਇਹਨਾਂ ਨੇ। ਹੁਣ ਸਮਾਜ ਭਲਾਈ ਦਾ ਕੰਮ ਕਰਕੇ ਇਹਨਾਂ ਦੇ ਮਨ ਦੇ ਵਿੱਚ ਕੋਈ ਚੇਂਜ ਆਉਂਦੀ ਜਾਂ ਨਹੀਂ ਆਉਂਦੀ, ਜਾਂ ਉਹ 'ਚ ਵੀ ਕੋਈ ਫਰਜ਼ੀਵਾੜਾ ਕਰਦੇ ਨੇ, ਇਹ ਭੁਪਿੰਦਰ ਜੀ ਹੁਣ ਆਉਣ ਵਾਲਾ ਸਮਾਂ ਸਾਰਾ ਕੁਝ ਦੱਸੇਗਾ।
ਜੀ ਪਦਿਆਣਾ ਸਾਹਿਬ, ਤੇ ਚਲੋ ਸਜ਼ਾ ਹੋਈ, ਪਰ ਜੱਜ ਸਾਹਿਬ ਵਾਲਾ ਵੀ ਤੁਸੀਂ ਵੀ ਕਿਹਾ ਵੀ ਹੁਣ ਜੱਜ ਸਾਹਿਬ ਹੀ ਜਾਣਦੇ ਵੀ ਕਹਿੰਦੇ ਜੀ ਐਕਸੀਡੈਂਟ ਨਹੀਂ ਹੋਇਆ ਹੈਗਾ, ਜੇ ਭਾਈ ਇਹ ਆਉਣ ਵਾਲੇ ਸਮੇਂ 'ਚ ਕਰਤਾ ਕਿਸੇ ਨੇ, ਚਲੋ ਨਾ ਹੀ ਹੋਵੇ ਤਾਂ ਵਧੀਆ, ਜਾਨਾਂ ਬਚੀਆਂ ਰਹਿਣਗੀਆਂ। ਸੋ ਇੱਕ ਤਾਂ ਇਹ ਚੀਜ਼ ਹੋ ਗਈ ਪਦਿਆਣਾ ਸਾਹਿਬ। ਤੇ ਪਿਛਲੇ ਜੇ ਕੁਛ ਕੁ ਬਿਆਨ ਤੁਹਾਡੇ ਯਾਦ ਹੋਣ ਡਗ ਫੋਰਡ ਉਹਨਾਂ ਦੇ, ਜਦੋਂ ਇੱਥੇ ਹਸਪੀਟਲ 'ਚ ਰਸ਼ ਨੂੰ ਲੈ ਕੇ ਅਲਟਰਾਸਾਊਂਡ ਸਕੈਨਿੰਗ, MRI ਦੇ ਟੈਸਟਾਂ ਨੂੰ ਲੈ ਕੇ ਕਹਿੰਦੇ ਜਿਹੜੇ ਐਨੀਮਲਸ ਵਾਲੇ ਹਸਪੀਟਲ ਆ, ਕਹਿੰਦੇ ਉੱਥੇ ਕਰਾ ਲਿਆ ਕਰਨ, ਉਹ ਛੱਡਤਾ ਸੀ ਇਹਨਾਂ ਨੇ। ਫਿਰ ਕੱਲੀਆਂ ਕੱਲੀਆਂ ਦੁਕਾਨਾਂ ਤੇ ਸ਼ਰਾਬ ਪਹੁੰਚਾਤੀ ਇਹਨਾਂ ਨੇ, ਤੇ ਉਹ ਕਹਿੰਦੇ ਵੀ ਇਹ 'ਚ ਕਮੀ ਨਹੀਂ ਆਉਣੀ ਚਾਹੀਦੀ। ਹੁਣ ਇਹਨਾਂ ਦੀ ਮੰਤਰੀ ਹੋਣਗੇ, ਸਰਕਾਰ ਹੋਊਗਾ, ਇਹਨਾਂ ਦਾ ਬਜਟ ਹੋਊਗਾ, ਸੋ ਫੋਰਡ ਸਰਕਾਰ ਤੇ ਸਕਿੱਲ ਫੰਡਿੰਗ ਦੀ ਦੁਰਵਰਤੋਂ ਦੇ ਦੋਸ਼ ਨੇ। ਹੈਗੀ ਤਾਂ ਸਕਿੱਲਡ ਫੰਡਿੰਗ ਸੀਗੀ ਜਿਹੜੇ ਯੂਥ ਦੇ ਲਈ ਕੰਮ ਆਉਣੀ ਸੀ, ਪਰ ਉਹਦੀ ਦੁਰਵਰਤੋਂ ਹੋ ਗਈ। ਕਿੱਥੇ ਹੋ ਗਈ ਪਦਿਆਣਾ ਸਾਹਿਬ?
ਦੇਖੋ, ਇਹ ਜਿਹੜੇ ਦੁਰਵਰਤੋਂ ਆ, ਸਕਿਲਡ ਫੰਡਿੰਗ ਜਿਹੜੀ ਬਿਲੀਅਨਸ ਡਾਲਰ ਦੀ ਦਿੱਤੀ ਜਾਣੀ ਸੀ ਤਾਂ ਕਿ ਵੱਖ-ਵੱਖ ਤਰੀਕੇ ਦੀ ਜਿਹੜੀ ਸਕਿੱਲ ਡਿਵੈਲਪਮੈਂਟ ਹੋ ਸਕੇ, ਖਾਸ ਤੌਰ ਤੇ ਜੋ ਲੋਕ ਨਵੇਂ ਕੈਨੇਡਾ ਦੇ ਵਿੱਚ ਆਉਂਦੇ ਨੇ, ਸੋ ਉਹਨਾਂ ਨੂੰ ਕੈਨੇਡਾ ਦੇ ਹਿਸਾਬ ਦੇ ਨਾਲ ਉਹਨਾਂ ਦੇ ਵਿੱਚ ਸੁਧਾਰ ਕੀਤਾ ਜਾ ਸਕੇ, ਉਹਨਾਂ ਦੀ ਸਕਿੱਲ ਇੰਪਰੂਵ ਕੀਤੀ ਜਾ ਸਕੇ। ਸੋ Ontario ਸਰਕਾਰ ਇਸ ਬਾਬਤ ਬਿਲੀਅਨਸ ਡਾਲਰ ਆਫ ਦੀ ਜਿਹੜੀ ਫੰਡਿੰਗ ਹੈ ਉਹ ਦੇ ਰਹੀ ਹੈ। ਸੋ ਇਹਦੇ ਵਿੱਚ ਜਿਹੜੇ Ontario ਦੇ ਲੇਬਰ ਮਿਨਿਸਟਰ ਨੇ ਡੇਵਿਡ ਬਕਿਨੀ ਸਾਹਿਬ, ਸੋ ਉਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆ ਚੁੱਕੇ ਨੇ।
ਤੇ ਜੋ ਆਪੋਜੀਸ਼ਨ ਪਾਰਟੀਆਂ ਨੇ, ਖਾਸ ਤੌਰ ਤੇ ਜੋ NDP ਹੈ, ਤੇ ਉਹ ਬੜੇ ਦੋਸ਼ ਲਾ ਰਹੀ ਹੈ ਕਿ ਕਹਿੰਦੇ ਵੀ ਇਹਨਾਂ ਨੇ ਇਹ ਜੋ ਇਹ ਫੰਡਿੰਗ ਹੈ ਦੇਣ ਲੱਗੇ, ਕਹਿੰਦੇ ਵੀ ਜੋ ਸੋਚ ਸਮਝ ਦਾ ਕੰਮ ਕਰਨਾ ਹੁੰਦਾ, ਕਹਿੰਦੇ ਵੀ ਉਹ ਨਹੀਂ ਕੀਤਾ ਹੈਗਾ ਤੇ ਗਲਤ ਢੰਗ ਨਾਲ ਕਹਿੰਦੇ ਵੀ ਦੁਰਵਰਤੋਂ ਹੋਈ ਹੈ, ਗਲਤ ਬੰਦਿਆਂ ਨੂੰ ਇਹ ਫੰਡਿੰਗ ਜਿਹੜੀ ਆ ਦਿੱਤੀ ਗਈ ਹੈ। ਸੋ 2.5 ਬਿਲੀਅਨ ਦਾ ਜੋ ਸਕਿੱਲ ਡਿਵੈਲਪਮੈਂਟ ਫੰਡ ਹੈ, ਇਹਦੇ ਵਿੱਚੋਂ ਕਹਿੰਦੇ ਵੀ ਇਹ 10 ਮਿਲੀਅਨ ਡਾਲਰ ਇੱਕ ਇਹੋ ਜਿਹੀ ਕੰਪਨੀ ਨੂੰ ਦੇ ਦਿੱਤੇ ਗਏ ਜਿਹਦਾ ਤਾਲੁਕਾਤ ਅਡਲਟ ਐਂਟਰਟੇਨਮੈਂਟ ਕਲੱਬ ਦੇ ਨਾਲ ਸੀ, ਜਿੱਦਾਂ ਆਹ ਸਟ੍ਰਿਪ ਕਲੱਬ ਜਿਹੇ ਬਣੇ ਹੁੰਦੇ ਆ।
ਜੀ।
ਸੋ ਇਸ ਤਰੀਕੇ ਨੂੰ ਚਲਾਉਣ ਵਾਲੀ ਕੋਈ ਕੰਪਨੀ ਸੀਗੀ, ਉਹਨੂੰ ਕਹਿੰਦੇ 10 ਮਿਲੀਅਨ ਡਾਲਰ ਦੀ ਫੰਡਿੰਗ ਇਹਨਾਂ ਨੇ ਦੇ ਦਿੱਤੀ ਹੈ। ਸੋ ਇਹ ਕਹਿੰਦੇ ਵੀ ਜੋ ਇੱਕ night club Toronto exhibition ground ਦੇ ਉੱਪਰ ਇਹ ਜੋ ਇਹ ਚਲਾਉਂਦੇ ਆ, ਜੋ ਇਹ ਕੰਪਨੀ ਹੈ, ਜੋ ਆਪਰੇਟਰ ਹੈ, ਤੇ ਉਹ ਕਹਿ ਰਹੇ ਨੇ ਵੀ ਅਸੀਂ ਜੋ ਪ੍ਰੋਵਿੰਸ ਤੋਂ ਡਾਲਰ ਲੈ ਲਏ, ਇਹਦੀ ਵਰਤੋਂ ਕਹਿੰਦੇ ਵੀ ਇਸ ਨਾਈਟ ਕਲੱਬ ਜਾਂ ਜੋ ਇਹ ਐਂਟਰਟੇਨਮੈਂਟ ਕਲੱਬ ਹੈ, ਕਹਿੰਦੇ ਇਹਨੂੰ ਚਲਾਉਣ ਵਾਸਤੇ ਅਸੀਂ ਵਰਤੋਂ ਨਹੀਂ ਕੀਤੀ ਹੈ। ਪਰ ਹੁਣ ਸਵਾਲ ਖੜ੍ਹਾ ਹੁੰਦਾ ਵੀ ਜਿਸ ਕੰਪਨੀ ਦੇ ਜਿਹੜੀ ਇਹ ਤਾਰਾਂ ਨੇ ਇਸ ਤਰੀਕੇ ਦੇ ਬਿਜ਼ਨਸ ਨਾਲ ਜੁੜੀਆਂ ਹੋਣ, ਵੀ ਤੁਸੀਂ ਕੀ ਦੇਖ ਕੇ ਉਹਨੂੰ 10 ਮਿਲੀਅਨ ਡਾਲਰ ਕੋਈ ਛੋਟੀ ਫੰਡਿੰਗ ਨਹੀਂ ਹੁੰਦੀ, ਸੋ ਐਡੀ ਵੱਡੀ ਫੰਡਿੰਗ ਤੁਸੀਂ ਕਿਸ ਆਧਾਰ ਤੇ ਉਹਨੂੰ ਦਿੱਤੀ ਹੈ? ਸੋ ਇਸ ਤਰੀਕੇ ਦੇ ਐਲੀਗੇਸ਼ਨਸ ਵੀ ਮਿਨਿਸਟਰ ਸਾਹਿਬ ਦੇ ਉੱਪਰ, ਫੋਰਡ ਸਾਹਿਬ ਦੇ ਉੱਪਰ ਲੱਗ ਰਹੇ ਨੇ। ਕਹਿੰਦੇ ਵੀ ਕੁਛ ਧਾਰਮਿਕ ਸੰਸਥਾਵਾਂ ਨੇ ਵੀ ਉਹਨਾਂ ਨੂੰ ਵੀ ਸਕਿੱਲ ਡਿਵੈਲਪਮੈਂਟ ਦੇ ਫੰਡ ਦੇ ਦਿੱਤੇ ਗਏ, ਵੀ ਉਹ ਕਿਸ ਢੰਗ ਦੇ ਨਾਲ ਇਸ ਸਕਿੱਲ ਦੇ ਵਿੱਚ ਇੰਪਰੂਵਮੈਂਟ ਲਿਆ ਸਕਦੀਆਂ ਨੇ। ਤੇ ਇਹਦੇ ਵਿੱਚ ਇਹ ਵੀ ਆ ਕਿ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਵੀ ਦੇਖਿਆ ਹੋਣਾ ਵੀ ਕਿਸ ਤਰੀਕੇ ਦੇ ਜਿਹੜੇ ਠੱਗ ਲੋਕ ਨੇ, ਫਰਾਡ ਕਰਨ ਐਕਟਿਵ ਨੇ, ਇਹ ਲੋਕਾਂ ਨੂੰ ਉਕਸਾ ਰਹੇ ਨੇ ਵੀ ਤੁਸੀਂ ਸਾਡੇ ਜ਼ਰੀਏ ਵੱਖ-ਵੱਖ ਤਰੀਕੇ ਦੀਆਂ ਜਿਹੜੀਆਂ ਸਕਿੱਲ ਡਿਵੈਲਪਮੈਂਟ ਫੰਡ ਹੈ, ਸਾਡੇ ਤੋਂ ਲੋਕ ਕਿੰਨਾ ਵੱਡੇ ਪੱਧਰ ਤੇ ਮਿਸਯੂਜ਼ ਹੋ ਰਿਹਾ। ਸੋ ਇਸ ਮੁੱਦੇ ਨੂੰ NDP ਨੇ ਵੱਡੇ ਪੱਧਰ ਤੇ ਉਠਾਇਆ ਆ। ਉਹ ਕਹਿੰਦੇ ਵੀ ਇਹੋ ਜਿਹਾ ਲੇਬਰ ਮਿਨਿਸਟਰ ਮਿਨਿਸਟਰੀ ਕਰਨ ਦੇ ਕਾਬਲ ਨਹੀਂ ਆ, ਸੋ ਇਹਨੂੰ ਹਟਾਇਆ ਜਾਣਾ ਚਾਹੀਦਾ। ਸੋ ਵੱਡਾ ਦਬਾਅ NDP ਵੱਲੋਂ ਬਣਾਇਆ ਜਾ ਰਿਹਾ ਕਿ ਬਹੁਤ ਕਹਿੰਦੇ ਵੀ ਇਹ ਵੱਡੇ ਪੱਧਰ ਤੇ ਜਿਹੜੇ ਕਹਿੰਦੇ ਵੀ ਇਹ ਫੰਡ ਨੇ, ਸੋ ਇਹਨਾਂ ਦੀ ਦੁਰਵਰਤੋਂ ਜਿਹੜੀ ਆ ਕਹਿੰਦੇ ਵੀ ਸਰਕਾਰ ਨੇ ਕੀਤੀ, ਸਹੀ ਢੰਗ ਦੇ ਨਾਲ ਇਹ ਫੰਡ ਵਰਤੇ ਨਹੀਂ ਗਏ ਨੇ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੌਰਾਨ ਜਿਹੜੀ Ontario ਦੀ ਪੋਲਿਟਿਕਸ ਹੈ ਕਿਸ ਤਰੀਕੇ ਦੇ ਇਸ ਮਾਮਲੇ ਦੇ ਉੱਪਰ ਰੁਖ ਅਖਤਿਆਰ ਕਰਦੀ ਹੈ।
ਕੁਛ ਹੋਰ ਪ੍ਰਧਾਨ ਸਾਹਿਬ ਜਾਂਦੇ ਹੋਏ ਕੋਈ ਨਿੱਕੀ ਮੋਟੀ ਕੁਛ ਇੱਥੇ ਬਰੈਂਪਟਨ 'ਚ ਕੁਛ ਨਾ ਕੁਛ ਹੋਇਆ ਹੋਵੇ, ਵਾਪਰਿਆ ਹੋਵੇ, ਜੇ ਕੁਛ ਹੋਰ ਸਾਂਝ ਪਾਉਣੀ ਹੈ।
ਦੇਖੋ, ਇਹਦੇ ਵਿੱਚ ਪਿੰਦਰ ਜੀ, ਜੇਕਰ ਅਸੀਂ ਬਰੈਂਪਟਨ ਦੀ ਗੱਲ ਕਰਦੇ ਤਾਂ ਬਰੈਂਪਟਨ ਦੇ ਵਿੱਚ ਜਿਹੜੀ ਚੀਜ਼ ਹੁਣ ਆਮ ਹੁੰਦੀ ਜਾ ਰਹੀ ਹੈ, ਸੋ ਉਹ ਆ ਕਿ ਇੱਥੇ ਜੋ ਗੋਲੀਬਾਰੀ ਦੀ ਘਟਨਾਵਾਂ ਨੇ, ਇਹ ਕਦੀ ਕਿਸੇ ਦੇ ਉੱਪਰ ਗੋਲੀ ਚਲਾ ਦਿੱਤੀ ਜਾਂਦੀ ਹੈ, ਕਦੀ ਕਿਸੇ ਦੇ ਉੱਪਰ ਗੋਲੀ ਚਲਾ ਦਿੱਤੀ ਜਾਂਦੀ ਹੈ।
ਜੀ।
ਇਹ ਚੀਜ਼ਾਂ ਹੁਣ ਬਰੈਂਪਟਨ 'ਚ ਕਹਿੰਦੇ ਆਮ ਹੁੰਦੀਆਂ ਜਾ ਰਹੀਆਂ ਨੇ। ਸੋ ਇਹਦੇ ਵਿੱਚ ਕਹਿੰਦੇ ਵੀ ਇੱਕ ਐਡਰੈਸ ਹੈ ਜਿਹੜਾ ਇਹ 8 ਕਲਿਫਟਨ ਕੋਰਟ ਹੈ, ਬਰੈਂਪਟਨ ਦਾ ਐਡਰੈਸ ਹੈ। ਸੋ ਇਹਦੇ ਵਿੱਚ ਪੀਲ ਰੀਜਨਲ ਪੁਲਿਸ ਨੇ ਕਿਹਾ ਵੀ ਅਕਤੂਬਰ 19 ਨੂੰ ਇੱਕ ਹੋਰ ਇੱਥੇ ਗੋਲੀ ਚੱਲੀ ਸੀਗੀ, ਉਸੇ ਕਹਿੰਦੇ ਘਰ ਦੇ ਉੱਪਰ ਹੁਣ ਬੁੱਧਵਾਰ ਸਵੇਰ ਨੂੰ ਗੋਲੀ ਚੱਲੀ ਹੈ। ਪਹਿਲਾਂ ਅਕਤੂਬਰ 19 ਨੂੰ ਚੱਲੀ ਸੀ, ਫਿਰ ਉਸੇ ਘਰ ਦੇ ਉੱਪਰ ਹੁਣ ਜਿਹੜੀ ਆ ਇਹ ਬੁੱਧਵਾਰ ਸਵੇਰੇ ਕਹਿੰਦੇ ਗੋਲੀ ਚੱਲੀ ਹੈ। ਸੋ ਇੱਕੋ ਹੀ ਘਰ ਨੂੰ ਇਹ ਦੋ ਵਾਰ ਟਾਰਗੇਟ ਜਿਹੜਾ ਆ ਕੀਤਾ ਗਿਆ ਆ। ਸੋ ਜਿਸ ਢੰਗ ਦੇ ਨਾਲ ਇਹ ਬਰੈਂਪਟਨ ਦੇ ਵਿੱਚ ਇਸ ਤਰੀਕੇ ਦੇ ਟਾਰਗੇਟ ਇਨਸੀਡੈਂਟ ਹੋ ਰਹੇ ਨੇ, ਬਾਰ-ਬਾਰ ਇਹ ਇੱਕੋ ਹੀ ਪ੍ਰਾਪਰਟੀ ਨੂੰ ਜਾਂ ਇੱਕੋ ਹੀ ਵਿਅਕਤੀ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾ ਰਿਹਾ। ਸੋ ਬਹੁਤ ਸਾਰੀਆਂ ਇਹ ਲਾਅ ਐਂਡ ਆਰਡਰ ਦੀਆਂ ਗੱਲਾਂ ਬਾਤਾਂ ਨੇ। ਸੋ ਕਦੋਂ ਲੋਕਾਂ ਨੂੰ ਸੁੱਖ ਦਾ ਸਾਹ ਆਊਗਾ? ਕਿਉਂਕਿ ਆਰਥਿਕਤਾ ਦੀ ਗੱਲ, ਘਰਾਂ ਦੀ ਮਾਰਕੀਟ ਦੀ ਗੱਲ, ਜੌਬ ਸੈਕਟਰ ਦੀ ਗੱਲ ਅਸੀਂ ਕਰ ਚੁੱਕੇ ਹਾਂ। ਸੋ ਅਗਰ ਲਾਅ ਐਂਡ ਆਰਡਰ ਵੀ ਇਸ ਤਰੀਕੇ ਨਾਲ ਰਿਹਾ ਤਾਂ ਇਹ ਲੋਕਾਂ ਵਾਸਤੇ ਫਿਰ ਕਾਫੀ ਮੁਸ਼ਕਲ ਸਮਾਂ ਹੀ ਕਹਿ ਸਕਦੇ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ। ਔਰ ਬਜਟ ਦੀ ਖੁੱਲ੍ਹ ਕੇ ਗੱਲਬਾਤ ਤੁਸੀਂ ਕੀਤੀ, ਬਜਟ ਤੋਂ ਬਾਅਦ ਪਾਰਟੀਆਂ ਦੇ ਵਿੱਚੋਂ ਐਮਪੀਜ਼ ਦੀ ਫੇਰ ਬਦਲ ਦੀ ਗੱਲਬਾਤ ਕੀਤੀ, ਔਰ ਜਿਹੜੀ ਹੈ ਰੀਅਲ ਅਸਟੇਟ ਮਾਰਕੀਟ ਟੋਰਾਂਟੋ ਏਰੀਆ ਦੇ ਵਿੱਚੋਂ ਮੂਧੇ ਮੂੰਹ ਡਿੱਗੀ ਪਈ ਹੈ। ਪੰਜਾਬੀ ਦੋ ਟਰੱਕ ਡਰਾਈਵਿੰਗ ਸਕੂਲ ਵਾਲੇ ਉਹ ਫੜੇ ਗਏ, ਸਜ਼ਾ ਹੋਈ ਹੈ। ਔਰ ਫੋਰਡ ਸਰਕਾਰ ਜਿਹੜੀ ਹੈ ਨੌਜਵਾਨਾਂ ਦੇ ਲਈ ਜਿਹੜੀ ਫੰਡ ਹੈ, ਸੋ ਇਹਨਾਂ ਨੇ ਅਡਲਟ ਐਂਟਰਟੇਨਮੈਂਟ ਇੱਕ ਕੰਪਨੀ ਹੈ ਜਿਹੜੀ ਉਹਨੂੰ ਦੇ ਦਿੱਤੇ। ਦੇਖੋ ਦੁਨੀਆ ਕਿੱਧਰ ਨੂੰ ਜਾਈ ਜਾ ਰਹੀ ਹੈ। ਤੇ ਕੁਝ ਫੰਡ ਕਹਿੰਦੇ ਧਾਰਮਿਕ ਸੰਸਥਾਵਾਂ ਨੂੰ, ਗੁਰਦੁਆਰਾ ਸਾਹਿਬ ਨੂੰ ਦਿੱਤੇ ਗਏ, ਜਿਹਦੇ ਵਿੱਚ ਸਕਿੱਲ ਟ੍ਰੇਡ ਦੇ ਲਈ ਉਹ ਕਿਹੜੀਆਂ ਡਿਵੈਲਪਮੈਂਟਾਂ ਕਰਨਗੇ। ਤੇ ਇਹ ਤਾਂ ਹੁਣ ਆਉਣੇ ਵਾਲੇ ਸਮਾਂ ਕਿੰਨਾ ਧਾਰਮਿਕ ਸੰਸਥਾਵਾਂ ਨੂੰ ਵੋਟਾਂ ਦੇ ਦੌਰਾਨ ਇਹ ਰਾਜਨੀਤਿਕ ਲੋਕ ਵਰਤਦੇ ਨੇ, ਸਭ ਦੇ ਸਾਹਮਣੇ ਹੀ ਹੈ। ਤੇ ਜਰੂਰ ਪ੍ਰਧਾਨ ਸਾਹਿਬ ਕਰਾਂਗੇ ਕੱਲ੍ਹ ਨੂੰ ਨਵੀਂ ਕੋਈ ਗੱਲਬਾਤ, ਖਬਰਸਾਰ। ਤੇ ਪ੍ਰਧਾਨ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ, 416 848 9698 ਤੇ।